18ਵਾਂ ਮੇਲਾ ਹੈਗਾ ਆਪਣਾ ਇਹ, 18th, 18ਵਾਂ ਸਾਲ ਹੈ। ਤੇ ਇਹਦੇ ਵਿੱਚ ਮੈਨੂੰ ਜਿਵੇਂ ਤੁਹਾਨੂੰ ਮੇਅਰ ਸਾਹਿਬ ਨੇ ਵੀ ਦੱਸਿਆ, ਐਮਐਲਏ ਸਾਹਿਬ ਨੇ ਵੀ ਦੱਸਿਆ ਕਿ ਲੋਕਾਂ ਦਾ ਇੱਕ ਬੜਾ ਚਾਅ ਹੁੰਦਾ ਹੈ ਕਿ ਆਪਾਂ ਇਸ ਮੇਲੇ ਦੇ ਨਾਲ ਜੁੜੀਏ, ਕਿਉਂਕਿ ਕੁਝ ਵੀ ਹੋਵੇ, ਆਪਾਂ ਆਪਣੇ ਕਲਚਰਲ ਰੂਟਸ ਜਿਹੜੇ ਹੁੰਦੇ ਨੇ ਬੰਦੇ ਦੇ, ਮੈਂ ਕਿਤੇ ਵੀ ਜਾਂਦਾ ਤਾਂ ਮੈਂ ਇੱਥੇ ਪੁਰਾਣਾ ਵੀ ਇੱਕ ਆਪਣਾ ਮਿਊਜ਼ੀਅਮ ਇੱਕ ਵਿਅਕਤੀ ਨੇ ਪ੍ਰਾਈਵੇਟ ਤੌਰ ਤੇ ਬਣਾਇਆ ਹੋਇਆ ਹੈ, ਜਿੱਥੇ ਉਹ ਪੁਰਾਣੀ ਵਾਲੀ ਚੀਜ਼ਾਂ ਜਿਹੜਾ ਹੈਗਾ ਉਹਨਾਂ ਨੂੰ ਪ੍ਰੋਟੈਕਟ ਕਰਦਾ ਹੈ। ਉਹਨਾਂ ਨੇ ਆਪਣੀ ਬਹੁਤ ਸਾਰੀ ਆਮਦਨ ਉੱਥੇ ਤੇ ਖਰਚ ਵੀ ਕੀਤੀ ਹੋਈ ਹੈ, ਉੱਥੇ ਬਹੁਤ ਸਾਰੀ ਚੀਜ਼ਾਂ ਰੱਖੀਆਂ ਨੇ। ਤੇ ਜਿਹੜੀ ਸਾਡੀ ਪੁਰਾਣੀ ਪੀੜ੍ਹੀ ਹੈ, ਨਵੀਂ ਪੀੜ੍ਹੀ ਹੈਗੀ ਹੈ, ਉਹਨਾਂ ਨੂੰ ਪੁਰਾਣੀ ਪੀੜ੍ਹੀ ਕਿਸ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਸੀ, ਕਿਸ ਤਰੀਕੇ ਦੀ ਚੀਜ਼ਾਂ ਜਿਹੜੀ ਹੈਗੀ ਹੈ ਇਸਤੇਮਾਲ ਕਰਦੇ ਸੀ, ਕਿਵੇਂ ਆਪਣਾ ਕਲਚਰ ਡਿਵੈਲਪ ਹੋਇਆ, ਉਹਦੇ ਬਾਰੇ ਜਿਹੜੀ ਹੈਗੀ ਹੈ ਜਾਣਕਾਰੀ ਦੇ ਵਾਸਤੇ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਬੈਟਰ ਕੋਈ ਉਪਰਾਲਾ ਹੋ ਸਕਦਾ ਹੈ, ਜਿੱਥੇ ਆਪਾਂ ਬਹੁਤ ਪੁਰਾਣੇ ਬਜ਼ੁਰਗਾਂ ਦੀ ਜਿਹੜੀ ਚੀਜ਼ਾਂ ਸੀਗੀਆਂ, ਉਹ ਕਿਸ ਤਰੀਕੇ ਦੇ ਨਾਲ ਜੀਵਨ ਗੁਜ਼ਾਰਦੇ ਸੀਗੇ ਤੇ ਕਿਸ ਤਰੀਕੇ ਦੀ ਵਸਤੂ ਜਿਹੜੇ ਹੈਗੇ ਉਹ ਇਸਤੇਮਾਲ ਕਰਦੇ ਸੀ, ਉਹਦੇ ਬਾਰੇ ਜਾਣਕਾਰੀ ਮਿਲਦੀ ਹੈ। ਮੈਂ ਸਮਝਦਾ ਇਸ ਤੋਂ ਵਧੀਆ ਉਪਰਾਲਾ ਜਿਹੜਾ ਹੈਗਾ ਹੋਰ ਵੀ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਵਿੱਚ ਆਪਾਂ ਇਸ ਤਰੀਕੇ ਦਾ ਵਿਰਾਸਤੀ ਵਾਲਾ ਜਿਹੜਾ ਕਲਚਰਲ ਵਾਲਾ ਪਾਰਟ ਜਿਹੜਾ ਹੈਗਾ ਕਿਤੇ ਹੋਰ ਵੀ ਕਰਦੇ ਆ। ਤੇ ਇਹਦੇ ਨਾਲ ਨਾਲ ਜਿਵੇਂ ਐਮਐਲਏ ਸਾਹਿਬ ਨੇ ਵੀ ਕਿਹਾ ਕਿ ਇਸ ਪਿਛਲੇ 2 ਸਾਲਾਂ ਤੋਂ ਜਦੋਂ ਮੇਰੇ ਕੋਲ ਸੁਸਾਇਟੀ ਆਈ ਸੀ ਕਿ ਆਪਾਂ ਪੰਜਾਬ ਸਰਕਾਰ ਤੋਂ ਵੀ ਇਹਦੀ ਜਿਹੜੀ ਹੈਗੀ ਆ ਮਾਲੀ ਸਹਾਇਤਾ ਲਈਏ, ਪਹਿਲਾਂ ਘੱਟ ਹੁੰਦੀ ਸੀ, ਹੁਣ ਆਪਾਂ ਕਾਫੀ ਹੱਦ ਤੱਕ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਵੀ ਇਸ ਮੇਲੇ ਨੂੰ ਹੁਣ ਆਪਣੇ ਕਲਚਰਲ ਡਿਪਾਰਟਮੈਂਟ ਦੇ ਨਾਲ ਜਿਹੜਾ ਹੈਗਾ ਇੱਕ ਰੂਟੀਨ ਐਨੂਅਲ ਪ੍ਰੋਗਰਾਮ ਦਾ ਪਾਰਟ ਬਣਾਇਆ ਹੈ। ਤੇ ਇਹਦੇ ਨਾਲ ਨਾਲ ਜਿਹੜਾ ਦੂਜਾ ਵੀ ਆਪਣਾ ਮੇਲਾ ਹੁੰਦਾ ਜਾਗਦੇ ਜੀਵਨਾਂ ਦਾ, ਉਹਨੂੰ ਵੀ ਆਪਾਂ ਜਿਹੜਾ ਹੈਗਾ ਉਹਦੇ ਵਿੱਚ ਪਵਾ ਰਹੇ ਹਾਂ। ਤੇ ਇਹ ਕਲਚਰਲ ਐਕਟੀਵਿਟੀਜ਼ ਜਿਹੜੀ ਹੈਗੀ ਹੈ, ਇਹ ਇੱਕ ਜਾਨਦਾਰ ਕੌਮ, ਇੱਕ ਜਾਨਦਾਰ ਸਮਾਜ ਦੀ ਨਿਸ਼ਾਨੀ ਹੁੰਦੀਆਂ ਨੇ। ਤੇ ਮੈਂ ਸਮਝਦਾ ਕਿ ਪੰਜਾਬ ਸਰਕਾਰ ਵੱਲੋਂ ਇਹ ਹਰ ਇੱਕ ਜ਼ਿਲ੍ਹੇ ਵਿੱਚ ਜਿਹੜੀ ਕਿ ਇਸ ਤਰੀਕੇ ਦੀ ਗਤੀਵਿਧੀਆਂ ਨੂੰ, ਉਹਨਾਂ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ ਹੈ। ਤੇ ਰੂਟੀਨ ਵਿੱਚ ਹੁਣ ਕਲਚਰਲ ਕੈਲੰਡਰਸ ਜਿਹੜੇ ਹੈਗੇ ਆ, ਉਹ ਬਣਾਏ ਗਏ ਨੇ, ਇਹ ਜਿਹਦੇ ਵਿੱਚ ਸਰਕਾਰ ਜਿਹੜਾ ਹੈਗਾ ਬਿਲਕੁਲ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਹੜਾ ਤੁਸੀਂ ਬਾਕੀ ਸਾਰੇ ਖੁਦ ਦੇਖ ਵੀ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ। ਤੇ ਇਸ ਵਾਰ ਇਸ ਪ੍ਰੋਗਰਾਮ ਵਿੱਚ ਮਾਨਯੋਗ ਸਪੀਕਰ ਸਾਹਿਬ ਜਿਹੜੇ ਹੈਗੇ ਆ, ਉਹ ਵੀ ਸ਼ਾਮਲ ਹੋਣਗੇ, ਮਾਨਯੋਗ ਕਲਚਰਲ ਮਿਨਿਸਟਰ ਸਾਹਿਬ ਜਿਹੜੇ ਹੈਗੇ ਆ, ਉਹ ਵੀ ਸ਼ਾਮਲ ਹੋਣਗੇ। ਤੇ ਨਾਲ ਨਾਲ ਨਾਰਥ ਜ਼ੋਨ ਕਲਚਰਲ ਸੈਂਟਰ ਦੇ ਜਿਹੜੇ ਵੱਖ-ਵੱਖ ਸਟੇਟਸ ਤੋਂ ਜਿਹੜੇ ਆ ਉਹਨਾਂ ਦੀ ਟੀਮਸ ਆਉਂਦੀਆਂ ਨੇ ਪਰਫਾਰਮ ਕਰਨ ਦੇ ਵਾਸਤੇ, ਉਹ ਵੀ ਇੱਥੇ ਜਿਹੜੇ ਹੈਗੇ ਆ ਉਹ ਪਹੁੰਚ ਰਹੇ ਨੇ। ਤੇ ਉਹਦੇ ਵਿੱਚ ਇਸ ਤੋਂ ਇਲਾਵਾ ਵੀ ਜਿਹੜੇ ਬਾਕੀ ਆਪਣੇ ਗਾਇਕ ਹੈਗੇ ਆ, ਲੋਕਲ ਹੈਗੇ ਆ ਗਾਇਕ, ਉਹਨਾਂ ਨੂੰ ਵੀ ਆਪਾਂ ਜਿਹੜਾ ਹੈਗਾ ਮੌਕਾ ਦੇ ਰਹੇ ਹਾਂ। ਤੇ ਮੈਂ ਸਮਝਦਾ ਸਾਰੇ ਹੁਣ ਕਿਉਂਕਿ ਐਗਜ਼ਾਮਸ ਵੀ ਆਲਮੋਸਟ ਸਕੂਲ ਵਿੱਚ ਜਿਹੜੇ ਹੈਗੇ ਆ ਉਹ ਖਤਮ ਹੋ ਗਏ, ਤੇ ਮੈਂ ਇਹ ਚਾਹਾਂਗਾ ਕਿ ਆਪਾਂ ਐਟਲੀਸਟ ਜਿੰਨੇ ਵੀ ਬੱਚੇ ਹੈ ਉਹਨਾਂ ਨੂੰ ਜ਼ਰੂਰ ਇੱਥੇ ਇੱਕ ਵਾਰ ਲੈ ਕੇ ਆਈਏ, ਉਹਨਾਂ ਨੂੰ ਇਹ ਚੀਜ਼ ਦਿਖਾਈਏ ਕਿ ਕਿਸ ਤਰੀਕੇ ਨਾਲ ਆਪਣੀ ਮੀਰਾਸ ਜਿਹੜੀ ਹੈਗੀ ਆ ਉਹ ਕਿਸ ਤਰੀਕੇ ਦੀ ਹੈ ਤੇ ਉਹਨੂੰ ਆਪਾਂ ਕਿਸ ਤਰੀਕੇ ਨਾਲ ਜਿਹੜਾ ਹੈਗਾ ਬਚਾ ਕੇ ਰੱਖ ਸਕਦੇ ਹਾਂ। ਮੈਂ ਫਿਰ ਤੋਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜ਼ਰੂਰ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਵੋ ਤੇ ਬਾਕੀ ਆਪਣੀ ਤਰਫੋਂ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਸਭ ਤੋਂ ਵਧੀਆ ਜਿਹੜਾ ਹੈਗਾ ਉੱਥੇ ਮਾਹੌਲ ਮਿਲੇ ਤੇ ਉੱਥੇ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਤੁਹਾਡੀ ਜਿਹੜੀ ਹੈਗੀ ਹੈ ਕਾਰਗੁਜ਼ਾਰੀ ਵੀ ਹੋਏ, ਤੁਹਾਡੀ ਆਪਾਂ welcome ਵੀ ਵਧੀਆ ਤਰੀਕੇ ਨਾਲ ਕਰੀਏ। Thank you.
ਇੱਕ ਸਰ, ਜਿਹੜੇ ਬਾਹਰੋਂ ਆਉਣਗੀਆਂ ਟੀਮਾਂ, ਪਾਰਟੀਸਪੇਟ ਕਰਨਗੀਆਂ, ਉਹਨਾਂ ਦੇ ਖਾਣ ਪੀਣ ਦਾ, ਰਹਿਣ ਕਿਸ ਤਰ੍ਹਾਂ ਦਾ ਤਿਆਰ?
ਦੇਖੀਏ, ਨਾਰਥ ਜ਼ੋਨ ਕਲਚਰਲ ਸੈਂਟਰ ਜਿਹੜੀ ਟੀਮਸ ਭੇਜਦਾ ਹੈ, ਉਹਦੇ ਵਿੱਚ ਉਹਨਾਂ ਦੇ ਜਿਹੜੇ ਫੰਡਸ ਹੈਗੇ ਆ, ਉਹ ਨਾਰਥ ਜ਼ੋਨ ਕਲਚਰਲ ਸੈਂਟਰ ਆਪਣੇ ਲੈਵਲ ਤੇ ਉਹਨਾਂ ਨੂੰ ਪ੍ਰੋਵਾਈਡ ਕਰਦਾ ਹੈ। ਲੋਕਲ ਅਰੇਂਜਮੈਂਟ ਜਿਹੜਾ ਹੈਗਾ ਆਪਾਂ ਕਰਾਉਂਦੇ ਆ, ਐਡਮਿਨਿਸਟ੍ਰੇਸ਼ਨ, ਸੁਸਾਇਟੀ ਸਾਰਾ ਮਿਲ ਕੇ ਕਰਾਉਂਦੇ ਆ। ਉਹ ਆਪਾਂ ਜਿਵੇਂ ਪਹਿਲਾਂ ਕਰਦੇ ਸੀ, ਇਸ ਵਾਰ ਵੀ ਆਪਾਂ ਕਰਾਂਗੇ, ਉਸ ਤੋਂ ਬੈਟਰ ਕਰਾਂਗੇ ਇਨਸ਼ਾਅੱਲਾ। ਜਿੱਥੇ ਤੱਕ ਵੀ ਉਹਨਾਂ ਨੂੰ ਲੋੜ ਹੋਏਗੀ, ਮੈਂ ਪਹਿਲਾਂ ਵੀ ਨਾਰਥ ਜ਼ੋਨ ਕਲਚਰਲ ਸੈਂਟਰ ਦੇ ਨਾਲ, ਕਿਉਂਕਿ ਪਟਿਆਲਾ ਵਿੱਚ ਵੀ ਆਪਾਂ ਸਰਸ ਮੇਲਾ, ਹੈਰੀਟੇਜ ਕਰਾਫਟਸ ਮੇਲਾ ਹਰ ਸਾਲ ਹੁੰਦਾ ਹੈ ਤੇ ਉੱਥੇ ਉਹ ਲੰਬਾ ਹੁੰਦਾ, ਆਲਮੋਸਟ 10-11 ਦਿਨਾਂ ਦਾ ਜਿਹੜਾ ਹੈਗਾ ਮੇਲਾ ਹਰ ਸਾਲ ਚੱਲਦਾ ਹੈ। ਤੇ ਉੱਥੇ ਵੀ ਆਪਾਂ ਇਸ ਤਰੀਕੇ ਦੇ ਅਰੇਂਜਮੈਂਟਸ ਉਹਨਾਂ ਦੇ ਨਾਲ ਕਰਦੇ ਹਾਂ। ਤਾਂ ਆਪਾਂ ਰੂਟੀਨ ਵਿੱਚ ਉਹਨਾਂ ਦੇ ਨਾਲ, ਕਿਉਂਕਿ ਗਵਰਨਮੈਂਟ ਡਿਪਾਰਟਮੈਂਟ ਹੀ ਹੈ ਭਾਰਤ ਸਰਕਾਰ ਦਾ, ਉਹਨਾਂ ਦੇ ਨਾਲ ਆਪਣਾ ਤਾਲਮੇਲ ਹੁੰਦਾ ਹੈ, ਉਹਦੀ ਕੋਈ ਇਸ਼ੂ ਨਹੀਂ ਆਏਗਾ।
ਸਰ, ਥੋੜਾ ਬਰੀਫ ਕਰ ਦਿੰਦੇ, ਕਦੋਂ ਤੇ ਕਿੱਥੇ ਸ਼ੁਰੂ ਹੋਣਾ, ਕਿੱਥੇ ਸ਼ੁਰੂ ਹੋਣਾ?
ਇਹ 11 ਤਾਰੀਖ ਨੂੰ ਜਿਵੇਂ ਮੈਂ ਕਿਹਾ, 21 ਤਾਰੀਖ ਨੂੰ ਜਿਵੇਂ ਮੈਂ ਕਿਹਾ ਕਿ ਸਵੇਰ 11:30 ਵਜੇ। ਦੇਖੋ, ਇੱਕ ਆਪਣਾ ਇਹ ਵੀ ਹੈ ਕਿ ਇੱਕ ਕਲਚਰ ਦੇ ਨਾਲ ਨਾਲ ਇੱਕ ਭਾਈਚਾਰਤਾ ਵਾਲਾ ਵੀ ਇੱਕ ਬੜਾ ਮੈਸੇਜ ਜਾਂਦਾ ਹੈ ਜਿੱਥੇ ਇਹ ਸ਼ੁਰੂਆਤ ਹੁੰਦੀ ਹੈ ਕਿ ਗੁਰਦੁਆਰਾ ਹਾਜੀ ਰਤਨ ਦੇ ਨਾਲ, ਉਹਦੇ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਜਿਹੜੀ ਦਰਗਾਹ ਹੈਗੀ ਹੈ, ਉੱਥੇ ਵੀ ਚਾਦਰ ਚੜਾਉਂਦੇ ਹੈ ਤੇ ਇੱਕ ਏਕਤਾ ਦਾ ਇੱਕ ਉਹ ਇਕਜੁੱਟ ਹੋ ਕੇ ਇੱਕ ਇਨ ਦਾ ਸੈਂਸ ਕਿ हम कोशिश ये करते हैं ਕਿ ਆਪਾਂ ਇਹ ਦਿਖਾਈਏ ਕਿ this is, ਇਹ ਸਾਰੇ ਪੰਜਾਬੀਆਂ ਦਾ ਇੱਕ ਇਹ ਹੈ ਕਿ ਇਹ ਕਿਸੇ ਜ਼ਾਤ, ਧਰਮ, ਕਿਸੇ ਤਰੀਕੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ। ਤੇ ਉਹ ਮੈਸੇਜ ਜਿਹੜਾ ਹੈਗਾ ਇਸ ਦੇ ਨਾਲ ਹੀ ਸ਼ੁਰੂ ਹੋਏਗਾ, ਇੱਥੇ ਕਾਫਲਾ ਸ਼ੁਰੂ ਹੋਏਗਾ।